Punjab ਵਿਧਾਨ ਸਭਾ ਮਾਨਸੂਨ ਇਜਲਾਸ ਦੀ 3 ਦਿਨ ਦੀ ਕਾਰਵਾਈ ਜਿਹੜੀ ਹੈ ਮੁਕੰਮਲ ਹੋ ਚੁੱਕੀ ਹੈ। ਕਈ ਬਿੱਲ ਪਾਸ ਹੋਏ ਨੇ। ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਸਾਡੇ ਨਾਲ ਨੇ, ਗੱਲਬਾਤ ਕਰਨੇ। ਚੀਮਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਦੇ ਸੈਸ਼ਨ ਨੂੰ? ਕਈ ਬਿੱਲ ਜਿਹੜੇ ਨੇ ਸੈਸ਼ਨ ਦੇ ਵਿੱਚ ਪਾਸ ਹੋਏ, ਖਾਸ ਕਰਕੇ ਪੰਚਾਇਤੀ ਰਾਜ ਸੋਧ ਐਕਟ ਜਿਹੜਾ ਉਹ ਪਾਸ ਹੁੰਦਾ ਹੋਇਆ ਨਜ਼ਰ ਆਇਆ, GST ਨੂੰ ਲੈ ਕੇ ਇੱਕ ਬਿੱਲ ਜਿਹੜਾ ਉਹ ਪਾਸ ਹੋਇਆ, ਖੇਤੀਬਾੜੀ ਦੇ ਸੰਦਰਭ ਦੇ ਵਿੱਚ ਬਿੱਲ, ਕਈ ਅਹਿਮ ਬਿੱਲ ਜਿਹੜੇ ਸਰਕਾਰ ਚਾਹੁੰਦੀ ਸੀ ਪਾਸ ਹੋਣ, ਉਹਨਾਂ ਨੂੰ ਵਿਧਾਨ ਸਭਾ ਦੇ ਪਟਲ ਤੇ ਰੱਖ ਕੇ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਦੇਖੋ, 3 ਦਿਨਾਂ ਵਿਧਾਨ ਸਭਾ ਦਾ ਸੈਸ਼ਨ ਸੀ, ਮੌਨਸੂਨ ਸੈਸ਼ਨ ਦੇ ਵਿੱਚ ਸੀ। ਇਹਦੇ ਵਿੱਚ ਸਾਰੇ ਮੈਂਬਰ ਸਾਹਿਬਾਨ ਨੇ ਆਪਣੀ ਆਪਣੀ ਗੱਲ ਰੱਖੀ, ਆਪਣੇ ਆਪਣੇ ਮਾਮਲਿਆਂ ਤੇ ਗੱਲ ਰੱਖੀ ਔਰ ਬਹੁਤ ਸਾਰੇ ਨੇ ਪੰਜਾਬ ਦੀ ਗੱਲ ਕੀਤੀ। ਐਕਟਾਂ ਦੇ ਉੱਤੇ ਜਿਹੜੀ ਡਿਬੇਟ ਹੋਈ, ਬਹੁਤ ਸਾਰੇ ਐਕਟ ਜਿਹੜੇ ਨਵੇਂ ਹੋਂਦ ਵਿੱਚ ਆਏ। ਪੰਚਾਇਤੀ ਰਾਜ ਐਕਟ ਦੇ ਵਿੱਚ ਸੋਧ ਕੀਤੀ ਗਈ, GST ਦੇ ਵਿੱਚ ਸੋਧ ਕੀਤੀ ਗਈ, ਫਾਇਰ ਬ੍ਰਿਗੇਡ ਐਕਟ ਦੇ ਵਿੱਚ ਸੋਧ ਕੀਤੀ ਗਈ, ਅੱਜ ਮੰਡੀ ਐਕਟ ਦਾ ਸੀਗਾ, ਉਹਦੇ 'ਚ ਸੋਧ ਕੀਤੀ ਗਈ। ਇਸ ਤੋਂ ਪਹਿਲਾਂ NOC ਦਾ ਪੰਜਾਬ ਚੋਂ 500 ਗਜ ਤੱਕ ਦੇ ਪਲਾਟਾਂ ਦਾ ਉਹਦਾ ਖਾਤਮਾ ਕੀਤਾ ਗਿਆ। ਇਹ ਵੱਡੀਆਂ ਸੋਧਾਂ ਜਿਹੜੀਆਂ ਨੇ ਉਹ ਇਸ ਵਿਧਾਨ ਸਭਾ 'ਚ ਹੋਈਆਂ ਨੇ ਔਰ ਬੜੀ ਸਾਰਥਕ, ਬੜੀ ਪੋਜ਼ਿਟਿਵ ਬਹਿਸ ਹੋਈ। ਮੈਂ ਤਾਂ ਇਹਨੂੰ ਬੜਾ ਪੋਜ਼ਿਟਿਵ ਦੇਖਦਾ ਗਾ ਕਿ ਸਾਰੀ ਆਪੋਜੀਸ਼ਨ ਨੇ ਵੀ ਆਪਦਾ ਰੋਲ ਨਿਭਾਇਆ, ਸਰਕਾਰ ਨੇ ਵੀ ਆਪਣਾ ਰੋਲ ਨਿਭਾਇਆ ਔਰ ਮੈਂ ਸਮਝਦਾ ਕੁਛ ਨਾ ਕੁਛ ਲੋਕਾਂ ਦੇ ਪੱਲੇ ਜ਼ਰੂਰ ਪਿਆ ਗਾ।
ਮੰਤਰੀ ਜੀ, GST ਜਿਹੜਾ ਬਿੱਲ ਹੈ ਤੁਹਾਡੇ ਮਹਿਕਮੇ ਨਾਲ ਤਾਲੁਕ ਰੱਖਦਾ ਹੈ, ਕੀ ਕੁਝ ਰਾਹਤ ਰਹੇਗੀ ਇਸ ਬਿੱਲ ਦੇ ਨਾਲ?
ਦੇਖੋ, ਜਿਨ੍ਹਾਂ ਲੋਕਾਂ ਨੇ, ਮੇਰੇ ਕੋਲ ਅੰਕੜੇ ਪਏ ਨੇ, ਜਿਨ੍ਹਾਂ ਲੋਕਾਂ ਨੇ ਆਪਣੀਆਂ ਰਿਟਰਨਾਂ, ਕਿਉਂਕਿ ਬੜਾ ਟੈਕਨੀਕਲ ਇਹ ਐਕਟ ਸੀਗਾ, 2017 ਚ ਪਹਿਲੀ ਵਾਰ ਇੰਟਰੋਡਿਊਸ ਹੋਇਆ ਸੀਗਾ ਔਰ ਬਹੁਤ ਸਾਰੇ ਲੋਕਾਂ ਨੂੰ ਇਹਦਾ ਪਤਾ ਵੀ ਨਹੀਂ ਸੀਗਾ, ਜਿਨ੍ਹਾਂ ਨੇ ਆਪਣੀਆਂ ਟੈਕਸ ਦੀਆਂ ਰਿਟਰਨਸ ਜਿਹੜੀਆਂ, GST ਦੀਆਂ ਰਿਟਰਨ ਜਿਹੜੀਆਂ 2017 18, 18 19 ਜਾਂ 19 20 ਦੇ ਵਿੱਚ ਕੋਈ ਟੈਕਨੀਕਲ ਕਮੀ ਰਹਿਣ ਦੇ ਕਾਰਨ ਉਹਨਾਂ ਨੂੰ ਪੈਨਲਟੀ ਪੈ ਗਈ ਜਾਂ ਉਹਨਾਂ ਨੂੰ ਇੰਟਰਸਟ ਵੱਧ ਗਿਆ, ਜੇ ਉਹਨਾਂ ਦਾ ਟੈਕਸ ਪਿਆ ਗਾ ਤਾਂ ਉਹ ਆਪਣਾ ਟੈਕਸ ਜਿਹੜਾ 31 ਮਾਰਚ 2025 ਤੱਕ ਭਰ ਸਕਦੇ ਨੇ। ਭਰ ਕੇ ਉਹ ਆਪਣਾ ਇੰਟਰਸਟ ਤੋਂ ਤੇ ਪੈਨਲਟੀ ਤੋਂ ਛੋਟ ਲੈ ਸਕਦੇ ਨੇ। ਵੱਡੀ ਰਾਹਤ ਜਿਹੜੀ ਆ ਮਿਲੀ ਆ। ਇਸੇ ਤਰ੍ਹਾਂ ਜੇ ਕਿਸੇ ਨੂੰ ਨੋਟਿਸ ਜਾਂਦਾ ਸੀਗਾ ਤਾਂ ਨੋਟਿਸ ਦੀ ਰਿਪਲਾਈ ਦੇਣ ਦਾ ਸਮਾਂ 30 ਦਿਨ ਸੀਗਾ, ਉਹ ਵਧਾ ਕੇ 60 ਦਿਨ ਕੀਤਾ ਗਿਆ। ਇਸੇ ਤਰ੍ਹਾਂ ਜਦੋਂ ਕਿਸੇ ਨੂੰ ਹੋਰ ਨੋਟਿਸ ਜਾਂਦਾ ਸੀ, ਉਹਦੀ ਪਹਿਲਾਂ ਪਰਸਨਲ ਤੌਰ ਤੇ ਉਹਨੂੰ ਪੇਸ਼ ਹੋਣਾ ਹੁੰਦਾ ਸੀਗਾ ਕਿ ਇਨ ਪਰਸਨ ਪੇਸ਼ ਹੋਊਗਾ। ਹੁਣ ਇਨ ਪਰਸਨ ਤੋਂ ਛੋਟ ਦਿੱਤੀ ਗਈ, ਆਪਣੇ ਵਕੀਲ ਰਾਹੀਂ, ਆਪਣੇ ਪਲੀਡਰ ਰਾਹੀਂ, ਆਪਣੇ CA ਰਾਹੀਂ, ਆਪਣੇ ਕਿਸੇ ਹੋਰ ਰਿਪਰੈਜ਼ੈਂਟੇਟਿਵ ਰਾਹੀਂ ਜਿਹੜਾ ਉਹ ਪੇਸ਼ ਹੋ ਸਕਦਾ। ਇਹ ਵੱਡੀ ਰਾਹਤ ਜਿਹੜੀ ਮਿਲੀ ਆ। ਇਸੇ ਤਰ੍ਹਾਂ ਇਨਪੁਟ ਜਿਹੜਾ ITC claim ਆ, ITC claim ਜਿਹੜਾ ਹੁਣ ਅਸੀਂ 30/11/21 ਤੱਕ ਉਹਦੀ ਮਿਆਦ ਵਧਾਈ ਆ ਕਿ 30/11/21 ਤੱਕ ਆਪਣਾ ਕਲੇਮ ਉਹ ਲੈ ਸਕਦੇ ਨੇਗੇ, ਕਿਉਂਕਿ ਨਵਾਂ ਐਕਟ ਸੀਗਾ, ਲੋਕਾਂ ਨੂੰ ਪਤਾ ਨਹੀਂ ਸੀਗਾ, ਬਹੁਤ ਸਾਰਿਆਂ ਤੋਂ ਗਲਤੀ ਨਾਲ ਭਰੇ ਗਏ ਜਾਂ ਗਲਤੀਆਂ ਰਹਿ ਗਈਆਂ, ਉਹ ਸਾਰੀਆਂ ਨੂੰ ਠੀਕ ਕਰਨ ਦਾ ਇੱਕ ਸਮਾਂ ਸੀਮਾ ਨਿਰਧਾਰਤ ਕੀਤੀ ਗਈ ਹੈ।
ਇੱਕ ਆਖਰੀ ਸਵਾਲ ਸਰ, ਸੈਸ਼ਨ ਦੇ ਵਿੱਚ ਇਨ ਮਸਲਿਆਂ ਤੋਂ ਇਲਾਵਾ ਕਾਲੀਆਂ ਭੇਡਾਂ ਦਾ ਜ਼ਿਕਰ ਹੋਇਆ, ਗੈਂਗਸਟਰਾਂ ਦਾ ਜ਼ਿਕਰ ਹੋਇਆ, ਹੋਰ ਕਈ ਭਖਦੇ ਮਸਲੇ ਜਿਨ੍ਹਾਂ ਦੇ ਵਿੱਚ ਬੇਅਦਬੀਆਂ ਦਾ ਜ਼ਿਕਰ ਹੋਇਆ, ਬਰਗਾੜੀ ਦਾ ਜ਼ਿਕਰ ਹੋਇਆ, ਲੋਕੀ ਚਾਹੁੰਦੇ ਨੇ ਇਹਨਾਂ ਦਾ ਵੀ ਹੱਲ ਹੋਏ। ਕੀ ਕਰ ਰਹੀ ਹੈ ਸਰਕਾਰ ਇਨ ਮਸਲਿਆਂ ਨੂੰ ਲੈ ਕੇ?
ਦੇਖੋ, ਪਹਿਲੀ ਸਰਕਾਰ ਆ ਜਿਹਨੇ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਗਾ।
Punjab ਦੇ ਅੰਦਰ ਵੱਡੀ ਪੱਧਰ ਤੇ ਗੈਂਗਸਟਰਾਂ ਦਾ ਖਾਤਮਾ ਹੋਇਆਗਾ, ਫੜ ਕੇ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਜੇਲ੍ਹਾਂ 'ਚ ਡੱਕਿਆ ਗਿਆ ਔਰ ਲਾਅ ਆਫ the land ਜਿਹੜਾ ਉਹ ਸਖਤ ਕਦਮ ਜਿਹੜਾ ਚੱਕ ਰਿਹਾ। ਇਸੇ ਤਰ੍ਹਾਂ ਬੇਅਦਬੀ ਜਿਨ੍ਹਾਂ ਲੋਕਾਂ ਨੇ ਕੀਤੀ ਸੀ, ਬਹੁਤ ਸਾਰੇ ਚਾਰਜ ਸ਼ੀਟ ਜਿਹੜੀ ਆ ਫਾਈਲ ਹੋ ਚੁੱਕੀ ਆ, ਜੇਕਰ ਇੱਕ ਅੱਧੀ ਰਹਿੰਦੀ ਆ ਤਾਂ ਉਹ ਵੀ ਬੜੀ ਜਲਦੀ ਹੋ ਜੂਗੀ। ਸੋ ਬਿਲਕੁਲ ਜਿਨ੍ਹਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦਾ ਫੈਸਲਾ ਗਾ ਕਿ ਉਹਨਾਂ ਸਾਰਿਆਂ ਨੂੰ ਇੱਕ ਮਿਸਾਲੀ ਸਜ਼ਾ ਹੋਊਗੀ ਤਾਂ ਕਿ ਅੱਗੇ ਨੂੰ ਕੋਈ ਇਸ ਤਰ੍ਹਾਂ ਦੀ ਜਿਹੜੀ ਆ ਹਰਕਤ ਨਾ ਕਰ ਸਕੇ।
ਸੁਖਬੀਰ ਸਿੰਘ ਬਾਦਲ ਤਨਖਈਆ ਕਰਾਰ ਹੋ ਚੁੱਕੇ ਨੇ ਔਰ ਹੁਣ ਆਉਣ ਵਾਲੇ ਦਿਨਾਂ 'ਚ ਫੈਸਲਾ ਵੀ ਹੋਏਗਾ ਕਿ ਉਹਨਾਂ ਨੂੰ ਮਾਫੀ ਮਿਲਦੀ ਹੈ ਜਾਂ ਸਜ਼ਾ ਦਿੱਤੀ ਜਾਂਦੀ ਹੈ।
ਦੇਖੋ, ਸੁਖਬੀਰ ਸਿੰਘ ਬਾਦਲ, ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਕੋਈ ਜੁਰਮ ਕੀਤਾ ਗਾ, ਕਦੇ ਕਿਸੇ ਜੁਰਮ ਦੀ ਜਿਹੜੀ ਆ ਉਹਨੂੰ ਮਾਫ ਨਹੀਂ ਕੀਤਾ ਜਾਂਦਾ ਗਾ। ਜਦੋਂ ਕੋਈ ਵਿਅਕਤੀ ਕੋਈ ਘਿਨਾਉਣਾ ਜੁਰਮ ਕਰਦਾ ਗਾ ਔਰ ਜਿਹਦੇ ਰਾਜ ਦੇ ਵਿੱਚ ਜਿਹੜੇ ਆਪਣੀਆਂ ਸਰਕਾਰਾਂ ਪੰਥ ਦੇ ਨਾਂ ਤੇ ਬਣਾਉਂਦੇ ਰਹੇ ਨੇ, ਜਿਹੜੇ ਆਪਣੀਆਂ ਸਰਕਾਰਾਂ ਧਰਮ ਦੇ ਨਾਂ ਤੇ ਬਣਾਉਂਦੇ ਰਹੇ ਨੇ, ਉਹਨਾਂ ਦੀਆਂ ਸਰਕਾਰਾਂ ਸਮੇਂ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਨਾਂ ਦੀਆਂ ਸਰਕਾਰਾਂ ਸਮੇਂ ਹੀ ਲੋਕਾਂ ਨੂੰ ਬੱਸਾਂ ਥੱਲੇ ਦੇ ਕੇ ਮਾਰਿਆ ਜਾਂਦਾ ਰਿਹਾ, ਉਹਨਾਂ ਦੀਆਂ ਸਰਕਾਰਾਂ ਸਮੇਂ ਹੀ ਲੋਕਾਂ ਨੂੰ ਧਰਨਾ ਦੇ ਰਹੇ ਲੋਕਾਂ ਦੇ ਉੱਤੇ, ਪ੍ਰੋਟੈਸਟ ਕਰ ਰਹੇ ਲੋਕਾਂ ਦੇ ਉੱਤੇ, ਇਨਸਾਫ ਮੰਗ ਰਹੇ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਸੋ ਇਸ ਤਰ੍ਹਾਂ ਦੇ ਘਿਨਾਉਣੇ ਜੁਰਮਾਂ ਦੀ ਕਦੇ ਮਾਫੀ ਨਹੀਂ ਹੋ ਸਕਦੀ।
ਬਿਲਕੁਲ, ਦੇਖੋ, ਵੱਡੀ ਗੱਲ ਆਖੀ ਹੈ ਇਹਨਾਂ ਨੇ ਕਿ ਜੁਰਮਾਂ ਦੀ ਮਾਫੀ ਨਹੀਂ ਹੋ ਸਕਦੀ, ਗਲਤੀਆਂ ਦੀ ਭਾਵੇਂ ਮਾਫੀ ਹੋਏ, ਲੇਕਿਨ ਆਹ ਜੁਰਮ ਸੀ, ਵੱਡੇ ਜੁਰਮ ਸੀ ਜਿਨ੍ਹਾਂ ਦੀ ਮਾਫੀ ਨਹੀਂ ਹੋ ਸਕਦੀ। ਹਾਲਾਂਕਿ ਤਨਖਈਆ ਕਰਾਰ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਜ਼ਰੂਰ ਪਹੁੰਚੇ। ਵੇਖਣ ਵਾਲੀ ਗੱਲ ਰਹੇਗੀ ਉਹਨਾਂ ਦਾ ਮਾਫੀ ਦਾ ਮਸਲਾ ਆਉਣ ਵਾਲੇ ਦਿਨਾਂ 'ਚ ਹੋਰ ਕੀ ਨਵੇਂ ਰੰਗ ਵਿਖਾਉਂਦਾ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।